ਉਧਰ ਅਫਗਾਨਿਸਤਾਨ ਦੇ ਵਿੱਚ ਭੂਚਾਲ ਆਇਆ ਹੈ। ਭੂਚਾਲ ਦੇ ਝਟਕੇ ਦੇ ਨਾਲ ਪੂਰਾ ਅਫਗਾਨਿਸਤਾਨ ਕੰਬ ਉੱਠਿਆ ਹੈ। ਅਫਗਾਨਿਸਤਾਨ ਦੇ ਵਿੱਚ 5.8 ਤੀਬਰਤਾ, ਇਸ ਦੀ ਤੀਬਰਤਾ ਜੋ ਕੀ ਹੈ ਮਾਪੀ ਗਈ ਹੈ। 12 ਵਜੇ 12:21 ਮਿੰਟ ਉੱਤੇ ਇਹ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਜੰਮੂ ਕਸ਼ਮੀਰ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਨਵੀਂ ਦਿੱਲੀ ਦੇ ਵਿੱਚ ਵੀ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਭੂਚਾਲ ਦੀ ਤੀਬਰਤਾ ਰਿਕਟਰ ਪੈਮਾਨੇ ਤੇ 5.9 ਮਾਪੀ ਗਈ ਹੈ। ਤਾਂ ਭੂਚਾਲ ਦੇ ਝਟਕੇ ਜਿਹੜੇ ਅਫਗਾਨਿਸਤਾਨ ਦੇ ਵਿੱਚ ਮਹਿਸੂਸ ਕੀਤੇ ਗਏ, ਉਸ ਤੋਂ ਬਾਅਦ 12:21 ਮਿੰਟ ਦੀ ਇਹ ਘਟਨਾ ਹੈ। ਭੂਚਾਲ ਦੇ ਝਟਕੇ ਜਿਹੜੇ ਮਹਿਸੂਸ ਕੀਤੇ ਗਏ ਨੇ, ਜੰਮੂ ਕਸ਼ਮੀਰ ਦੇ ਵਿੱਚ ਵੀ ਇਸ ਦੇ ਝਟਕੇ ਮਹਿਸੂਸ ਕੀਤੇ ਗਏ, ਨਾਲ ਦੀ ਨਾਲ ਨਵੀਂ ਦਿੱਲੀ ਦੇ ਵਿੱਚ ਵੀ ਮਹਿਸੂਸ ਹੋਏ ਨੇ ਭੂਚਾਲ ਦੇ ਇਹ ਝਟਕੇ। 5.9 ਇਸ ਦੀ ਤੀਬਰਤਾ ਮਾਪੀ ਗਈ ਹੈ। ਤਾਂ ਵੱਡਾ ਨੁਕਸਾਨ ਤਾਂ ਨਹੀਂ ਹਾਲੇ ਤੱਕ ਸਾਹਮਣੇ ਆਇਆ, ਪਰ ਝਟਕੇ ਜਿਹੜੇ ਨੇ ਉਹ ਜ਼ਰੂਰ ਮਹਿਸੂਸ ਕੀਤੇ ਗਏ ਨੇ ਲੋਕਾਂ ਦੇ ਵੱਲੋਂ। ਤੇ ਭੂਚਾਲ ਦੇ ਝਟਕੇ ਨੇ ਅਫਗਾਨਿਸਤਾਨ ਨੂੰ ਕੰਬਾ ਦਿੱਤਾ ਹੈ। ਅਫਗਾਨਿਸਤਾਨ, ਨਵੀਂ ਦਿੱਲੀ, ਜੰਮੂ ਕਸ਼ਮੀਰ, ਇਹਨਾਂ ਸਾਰੀਆਂ ਥਾਵਾਂ ਤੇ, ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਵੀ 12:21 ਮਿੰਟ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ।